ਅ ਦੇਖੋ 6 ਮਹੀਨੇ ਹੋ ਗਏ ਜਦ ਤਈ ਮੈਂ ਪਿਛਲੀ ਵਾਰੀ ਜਦ ਮਿਲੀ ਸੀਗੀ ਸਰਕਾਰ ਨੇ ਪੂਰਾ ਤੱਕਾ ਕੀਤਾ ਹੋਇਆ ਜਿੰਨੇ ਫੰਡਮੈਂਟਲ ਰਾਈਟਸ ਨੇ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਹਿਊਮਨ ਰਾਈਟਸ ਨੇ ਸਾਰਿਆਂ ਦੀ ਵਾਇਲੇਸ਼ਨ ਕੀਤੀ ਹੈ ਤੇ ਕਿੰਨੇ ਕਤਲ ਹੋ ਚੁੱਕੇ ਹੈ ਜੇਲ੍ਹਾਂ ਚ ਸਾਰਿਆਂ ਨੂੰ ਪਤਾ ਹੈ ਸਿੱਧੂ ਮੂਸੇਵਾਲਾ ਦਾ ਜਿਹੜਾ ਹੋਇਆ ਸੀ ਉਹ ਵੀ ਸਿਕਿਉਰਟੀ ਵਿਦਡਰੋ ਕਰਨ ਕਰਕੇ ਉਹਦੀ ਕਰਕੇ ਸਾਰਿਆਂ ਨੂੰ ਬੜਾ ਸਾਨੂੰ ਪਰਿਵਾਰ ਨੂੰ ਬੜੀ ਫਿਕਰ ਹੈ ਕਿ ਕਿ ਇਸ ਪ੍ਰਸ਼ਾਸਨ ਨੇ ਪਤਾ ਨਹੀਂ ਕੀ ਕਰਨਾ ਹੈ ਉਹਨਾਂ ਨਾਲ ਜਿੰਨਾ ਤੱਕਾਇਨਾ ਨਹੀਂ ਕੀਤਾ ਹੈ ਵਾਇਲੇਸ਼ਨਸ ਕਰਕੇ ਉਹ ਤਾਂ ਸਾਰਿਆਂ ਦੇ ਸਾਹਮਣੇ ਜਿਹੜੀ ਜਿਹੜੀ ਧਮਕੀ ਮਿਲੀ ਹੈ ਬੱਬਰ ਇੰਟਰਨੈਸ਼ਨਲ ਵੱਲੋਂ ਜੋ ਚਾਨੂ ਮਾਰਦੀ ਕਿਸ ਤਰ੍ਹਾਂ ਦੇਖ ਰਿਹਾ ਜਿੱਥੇ ਸਾਹ ਉਹ ਇਹ ਤਾਂ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ ਹੁਣ ਹਾਈ ਕੋਰਟ ਤੇ ਵੀ ਆਰਡਰ ਹੋ ਗਏ ਨੇ ਮੈਂ ਹਾਈ ਕੋਰਟ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਟਰਵਿਨ ਕਰਕੇ ਸਿਚੁਏਸ਼ਨ ਨੂੰ ਸੰਭਾਲ ਲਿਆ ਤੇ ਅਮ ਨੀਤਾ ਸਰਕਾਰ ਬੀ ਜੀ ਡੀ ਮੰਸਾ ਸੀਗੀ ਉਹ ਦਸਾਰਾਂ ਦੇ ਸਾਹਮਣੇ ਆ ਤੁਹਾਡੇ ਵੱਲੋਂ ਵੀ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਵੱਲੋਂ ਪਰ ਅਜੇ ਤੱਕ ਕੋਈ ਸਰਕਾਰ ਨੇ ਉਹ ਨਹੀਂ ਜਵਾਬ ਦਿੱਤਾ ਕਦੇ ਵੀ ਠੀਕ ਨਹੀਂ ਡਾਇਰੈਕਸ਼ਨ ਦਿੱਤੀ ਗਈ ਸੀ ਸਰਕਾਰ ਨੂੰ ਕੋਈ ਸ਼ੁਕਰ ਨਹੀਂ ਕਿਸੇ ਦਿਨ ਤੇ ਮਜੀਠਾ ਫੈਮਲੀ ਦੀ ਬਾਦਲ ਫੈਮਲੀ ਦੀ ਜੁੜਾ ਸ਼ਰੂਨੀ ਅਕਾਲੀ ਦਲ ਦੇ ਕਿਸੇ ਵੀ ਬੰਦੇ ਨਾਲ ਜੇ ਕੁਝ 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 ਹੁੰਦਾ ਹੈ ਸਾਨੂੰ ਛੱਡੋ ਉਹ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਕਰ ਸਕਦੀ ਉਹ ਸਾਡੀ ਕੀ ਫਿਕਰ ਕਰੂਗੀ ਜੱਟ ਨੂੰ ਲੈ ਕੇ ਮਜੀਠਾ ਸਾਹਿਬ ਨਾਲ ਗੱਲ ਹੋਈ ਹੈ ਕੀ ਕਹਿੰਦੇ ਕੀ ਕਹਾਉਂਦੇ ਫਿਕਰ ਤਾਂ ਸਾਰਿਆਂ ਨੂੰ ਹੈ ਉਨਾਂ ਨੂੰ ਵੀ ਹੈ ਸਾਨੂੰ ਵੀ ਹੈ ਸਾਰੇ ਪਰਿਵਾਰ ਨੂੰ ਕਿੰਨੀ ਫਿਕਰ ਹੈ ਉਹਨੇ ਮਾਤਾ ਜੀ ਨੂੰ ਮਾਤਾ ਜੀ ਦਾ ਸੋਚੋ ਛੋਟੇ ਬੱਚੇ ਨੇ ਸਾਡੇ ਕੌਣ ਜ਼ਿੰਮੇਵਾਰ ਹੋਗਾ ਸਿੱਧਾ ਸਰਕਾਰ ਡੀਜੀਪੀ ਸਾਹਿਬ ਏਡੀਜੀਪੀ ਜੇਲਸ ਹੁਣ ਹਾਈ ਕੋਰਟ ਨੇ ਵੀ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਹੈ ਹੁਣ ਉਮੀਦ ਲੱਗਦੀ ਕੀ ਲੱਗਦਾ ਜੀ ਤੁਸੀਂ ਮਿਲ ਕੇ ਆਏ ਹੋ ਅੰਦਰ ਸੇਫਟੀ ਪਰਪਸ ਕੀ ਗੱਲ ਹੋਈ ਹੈ ਤੁਹਾਡੀ ਦਜੀਗੇ ਸੇਫਟੀ ਪਰਪਸ ਨਾਲ ਮੂਜੀ ਤਾਂ ਮੈਂ ਕਹਿ ਰਹੀ ਹਾਂ ਸਾਰਿਆਂ ਨੂੰ ਫਿਕਰ ਹੈ ਕਿਉਂਕਿ ਇਸ ਇਸ ਸਰਕਾਰ ਤੇ ਕਿਸੇ ਨੂੰ ਭਰੋਸਾ ਨਹੀਂ ਸਾਨੂੰ ਤਾਂ ਬਿਲਕੁਲ ਨਹੀਂ ਹੈ ਹੁਣ ਹਾਈ ਕੋਰਟ ਨੇ ਜਿਹੜਾ ਡਾਇਰੈਕਸ਼ਨ ਜੜੀ ਹੈਗੀ ਆ ਕੀਤੀ ਆ ਤੁਹਾਨੂੰ ਉਮੀਦ ਆ ਵੀ ਜਿਹੜਾ ਹੈਗਾ ਚੇਂਜ ਕਰਨਗੇ ਜਾਂ ਬੈਰਕ ਵਗੈਰਾ ਹੋਰ ਸੁਰੱਖਿਆ ਦੇ ਮਤਲਬ ਹੈ ਥੈਂਕ ਯੂ ਇਹ ਇਹਨਾਂ ਨੇ ਦੇਖੋ ਨਲੈਕੀ ਨਾ ਦੀਏ ਲਾਅਨ ਆਰਡਰ ਇਹਨਾਂ ਤੋਂ ਸਾਹਮਣੇ ਨਹੀਂ ਜਾ ਰਿਹਾ ਇਨਪੁਟਸ ਇਹ ਨੇ ਕਿ ਤੁਹਾਡੀ ਜਿਹੜੀ ਸਿਕਿਉਰਿਟੀ ਅਰੇਂਜਮੈਂਟ ਗੁੱਡ ਏਨਾਫ ਨਹੀਂ ਹੈ ਪੈਨਿਸ਼ਮੈਂਟ ਕਿਰੂ ਦਿੱਤੀ ਜਾ ਰਹੀ ਹੈ ਜਿਹੜੇ ਬੰਦੇ ਨੂੰ ਖਤਰਾ ਹੈ ਉਹਨੂੰ ਆਈਸੋਲੇਟ ਕਰਤਾ ਇਹ ਕੋਈ ਕੰਡੈਮਡ ਕ੍ਰਿਮੀਨਲ ਹੈ ਅੰਡਰ ਟ੍ਰਾਇਲ ਨੂੰ ਤੁਸੀਂ ਆਈਸੋਲੇਟ ਕਰ ਸਕਦੇ ਗੈਂਗਸਟਰ ਨੂੰ ਤੁਸੀਂ ਕਿਸੇ ਨੂੰ ਆਈਸੋਲੇਟ ਨਹੀਂ ਕੀਤਾ ਤੁਸੀਂ ਉਹਨੂੰ ਹਰ ਉਹਦਾ ਜਿਹੜਾ ਸਟੈਪ ਹੈ ਉਹ ਅੱਖਾਂ ਬੈਠ ਕਰਦਾ ਹੈ ਉਹ ਸਰਵੇਲੈਂਸ 'ਚ ਹੈ ਮੈਂ ਤੁਹਾਨੂੰ ਯਕੀਨੀ ਦੱਸ ਸਕਦਾ ਕਿ ਪ੍ਰਾਈਵੇਟ ਬੰਦੇ ਅਨਔਥਰਾਇਜ਼ਡ ਬੰਦੇ ਅਰਵਿੰਦ ਕੇਜਰੀਵਾਲ ਦੇ ਸੈ ਡਿਸਟ੍ਰਿਕਟ ਪਲੇਜ਼ਰ ਵਾਸਤੇ ਭਗਵੰਤ ਮਾਨ ਦੇ ਸੈ ਡਿਸਟ੍ਰਿਕਟ ਪਲੇਜ਼ਰ ਵਾਸਤੇ ਇਹ ਕੈਮਰਾਸ ਨੂੰ ਵੀਊ ਕਰ ਰਿਹਾ ਹੈ ਸਾਡੀ ਐਪਰੀਹੈਂਸ਼ਨ ਹੈ ਕਿ ਇਹ ਮੋਰਫ ਕਰਨਗੇ ਔਰ ਇਹਨਾਂ ਨੇ ਹਰ ਫੰਡਮੈਂਟਲ ਰਾਈਟ ਜਿਹੜਾ ਹੈ ਵਾਇਲਟ ਕੀਤਾ ਜਿਹੜੇ ਬੰਦੇ ਨੂੰ ਖਤਰਾ ਹੈ ਤੁਸੀਂ ਉਹਦੇ ਵਾਸਤੇ ਜੇਲ ਵਿਦਿਨ ਜੇਲ ਬਣਾ ਦਿੱਤੀ ਤੁਸੀਂ ਜੇਲ ਦੇ ਅੰਦਰ ਕਿੰਨੀ ਕਿ ਲਿਬਰਟੀ ਤੇ ਕਿੰਨੀ ਕਿ ਫ੍ਰੀडम ਹੁੰਦੀ ਹੈ ਕਟੇਲਡ ਹੁੰਦੀ ਹੈ ਨਾ ਜੀ ਉਹਦੇ ਬਿਯੋਂਡ ਵੀ ਤੁਸੀਂ ਬੰਦੇ ਨੂੰ 24 ਘੰਟੇ ਆਈਸੋਲੇਸ਼ਨ ਚ ਰੱਖਿਆ ਹੋਇਆ ਇਹ ਗਾਰਬ ਜਿਹੜਾ ਤੁਸੀਂ ਰੱਖਿਆ ਨਾ ਕਿ ਸਿਕਿਉਰਿਟੀ ਵਾਲਾ ਇਸ਼ੂ ਨਾਲ ਕਿ ਜੇ ਥੋੜੀ ਹੈ ਪਨਿਸ਼ਮੈਂਟ ਕਿਹਨੂੰ ਦਿੱਤੀ ਜਾ ਰਹੀ ਹੈ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਪਰ ਇਨ੍ਹਾਂ ਗੱਲਾਂ ਨਾਲ ਉਹਦਾ ਮਨੋਬਲ ਨਹੀਂ ਟੁੱਟਦਾ ਉਹ ਸਾਨੂੰ ਹੀ ਦੱਸ ਕੇ ਆਏ ਨੇ ਕਿ ਉਹ ਚੜ੍ਹਦੀ ਕਲਾ 'ਚ ਨੇ ਔਰ ਗੁਰੂ ਸਾਹਿਬ ਦੀ ਪੂਰੀ ਮਿਹਰ ਨੰਬਰ 1 ਇਸ਼ੂ ਔਰ ਸ਼ੁਕਰ ਹੈ ਆਨਰੇਬਲ ਕੋਰਟਸ ਦਾ ਇਹਨਾਂ ਨੇ ਟਿਲ ਦਾ ਜੋਰ ਲਾ ਲਿਆ ਕਿ ਪਰਿਵਾਰ ਨੂੰ ਨਾ ਮਿਲ ਸਕੇ ਦੇਖ ਨਾ ਸਕੇ ਇਹਨਾਂ ਨੇ ਜਦ ਆਨਰੇਬਲ ਕੋਰਟਸ ਕਹਿੰਦੇ ਸੀਗੇ ਕਿ ਐਕਟ ਐਸ ਪਰ ਲਾ ਇਹਨਾਂ ਨੇ ਲਾਅ ਨੂੰ ਟਵਿਕ ਕੀਤਾ ਇਹਨਾਂ ਨੇ ਲਾਅ ਨੂੰ ਮੈਨੀਪੂਲੇਟ ਕੀਤਾ ਜਦ ਤੱਕ ਸਪੈਸੀਫਿਕ ਡਾਇਰੈਕਸ਼ਨ ਨਹੀਂ ਆਈ ਕਿ ਤੁਸੀਂ ਸਲਾਕਾ ਤੋਂ ਬਿਓਨ ਨਹੀਂ ਮਿਲਣਾ ਅੱਜ ਇਹਨਾਂ ਨੇ ਸਾਨੂੰ ਡਿਪਟੀ ਸੁਪਰਡੈਂਟ ਸਾਹਿਬ ਦੇ ਦਫ਼ਤਰ 'ਚ ਕੋਈ 12:30 11:40 ਤੇ ਮਿਲਾਇਆ ਜੀ ਮਗਰੋਂ ਪਿੱਛੇ ਪਿੱਛੇ ਏਡੀ ਸਾਹਿਬ ਭੱਜੇ ਆਏ ਅੰਦਰ ਦੇਖੋ ਵੱਤ ਨਹੀਂ ਇੱਕ ਮਿੰਟ ਵੱਤ ਨਹੀਂ ਹੋ ਗਿਆ ਦਿਸ ਇਜ਼ ਦਾ ਕਾਈਂਡ ਆਫ ਪ੍ਰੈਸ਼ਰ ਔਨ ਦਾ ਪੁਲਿਸ ਆਫਿਸਰਸ ਆਫ ਦਾ ਹਾਈਐਸਟ ਲੈਵਲ ਉਸਨੇ ਮੁਲਾਕਾਤ ਆਪ ਦੀ ਐਂਟਰੀ ਉਸ ਟਾਈਮ ਤੇ ਕੀਤੀ ਜਿਹੜੀ ਸਾਡੀ ਮੁਲਾਕਾਤ ਨੂੰ ਲੈਪਸ ਕਰ ਰਹੀ ਸੀ ਓਵਰਲੈਪ ਕਰ ਰਹੀ ਸੀ ਇਹ ਕਾਦੇ ਵਾਸਤੇ ਸੀ ਨੰਬਰ 1 ਇਹ ਹੁਣ ਜਿਹੜਾ ਹੈਗਾ ਕੋਰਟ ਵੱਲੋਂ ਜੋ ਫੈਸਲਾ ਆ ਰਿਹਾਗਾ ਕੀ ਲੱਗਦਾ ਵੀ ਆਨ ਅਲਦੀ ਟਾਈਮ ਚ ਬੈਰਕ ਚੇਂਜ ਹੋਏਗੀ ਨਹੀਂ ਬੈਰਕ ਚੇਂਜ ਉਹਨਾਂ ਦੀ ਸਿਕਿਉਰਿਟੀ ਮੇਨਟੇਨ ਕਰੋ ਹਾਂ ਤਿੰਨ ਅਫਸਰਾਂ ਦੀ ਰਿਸਪੌਂਸਿਬਿਲਟੀ ਹੈ ਨੰਬਰ 1 ਜਿਹੜੇ ਅੱਜ ਅੰਦਰ ਬੜੇ ਨੇ ਏ ਡੀ ਜੀ ਪ੍ਰੈਜ਼ੈਂਸ ਨੰਬਰ 2 ਇੱਕ ਆਈ ਜੀ ਪ੍ਰੈਜ਼ੈਂਸ ਨੇ ਨੰਬਰ 3 ਜਿਹੜਾ ਇੱਥੇ ਦਾ ਇਨਚਾਰਜ ਹੈ ਕਾਲੋ ਇਟ ਇਜ਼ ਹਿਸ ਰਿਸਪੌਂਸਿਬਿਲਟੀ ਮੌਕੇ ਦਾਸਰੋ ਹੈ ਅੱਜ ਫਿਰ ਉਹਨਾਂ ਨੇ ਗੱਲੋ ਸਾਹਿਬ ਨੇ ਕਿਦੇ ਕਹਿੰਦੇ ਮੈਨੂੰ ਦੱਸੋ ਅੱਜ ਕੰਟੈਂਪਟ ਕੀਤੀ ਹੈ ਕੋਰਟ ਦੀ ਕਿ ਅੱਜ ਉਹਨਾਂ ਨੇ ਸਾਡੇ ਜਿੱਥੇ ਮੀਟਿੰਗ ਰੂਮ ਸੀ ਉੱਥੇ ਫਿਰ ਕੈਮਰਾ ਲਾਤਾ ਅੰਦਰ ਕੈਮਰਾਜ਼ ਨਿਊ ਪਹਿਲਾਂ ਨਹੀਂ ਸੀ ਡਿਪਟੀ ਸੁਪਰਡੈਂਡੈਂਟ ਦੇ ਦਫ਼ਤਰ 'ਚ ਅੱਜ ਕੈਮਰਾ ਲਾਇਆ ਹੋਇਆ ਸੀ ਉਹ ਸਾਨੂੰ ਦੇਖ ਰਿਹਾ ਸੀ ਪ੍ਰਾਈਵੇਟ ਬੰਦੇ ਦੇਖ ਰਹੇ ਆ ਉਹ ਕੈਂਬਰੇ ਚ ਸਰ ਨੂੰ ਅਪ੍ਰੀਹੈਂਸ਼ਨ ਐ ਮਾਈਕ ਲੱਗਿਆ ਹੋਇਆ ਐ ਔਰ ਡਾਇਰੈਕਸ਼ਨ ਨੇ ਔਨਰੇਬਲ ਕੋਰਟ ਦੀ ਕਿ ਇਹੋ ਜੀ ਕੋਈ ਹਰਕਤ ਜਿਹੜੀ ਤੁਸੀਂ ਕਰਦੇ ਹੋ ਉਹ ਨਹੀਂ ਕਰਨੀ ਚਾਹੀਦੀ ਇਹਨਾਂ ਨੇ ਅੱਜ ਕੀਤੀ ਸਿਕਿਉਰਟੀ ਦੇ ਨਾਂ ਤੇ ਉਹਦੇ ਘਰ ਤੇ ਉਹਨਾਂ ਨੂੰ ਹੋਰ ਪਰੇਸ਼ਾਨ ਕੀਤਾ ਜਾ ਰਿਹਾ ਆਈਸੋਲੇਸ਼ਨ ਚ ਰੱਖਿਆ ਜਾ ਰਿਹਾ ਸਾਨੂੰ ਕੋਈ ਫਰਕ ਨਹੀਂ ਪੈਂਦਾ ਪਰ ਹੁਣ ਤੁਹਾਡੀ ਰਿਸਪੌਂਸਿਬਿਲਟੀ ਐ ਥੈਟ ਨੋ ਲਾਸ ਸ਼ੁੱਡ ਬੀ ਕਾਸਟ ਟੂ ਹਿਮ ਨਹੀਂ ਤਾਂ ਤੁਸੀਂ ਪਰਸਨਲੀ ਲਾਇਬਲ ਹੋ ਇਸ ਤੋਂ ਸਟ੍ਰਿਕਟ ਕਿ ਡਾਇਰੈਕਟ ਡਾਇਰੈਕਸ਼ਨਸ ਆਨਰੇਬਲ ਹਾਈ ਕੋਰਟ ਤੋਂ ਨਹੀਂ ਆ ਸਕਦੀ ਸਰ ਇਹ ਜਿਹੜੀ ਓਵਰ ਸੈਂਸਿਟਿਵ ਗੱਲਾਂ ਨੇ ਜਿੰਨੀ ਕੁ ਮੈਨੂੰ ਨੋਲੇਜ ਹੈ ਉਹ ਵੀ ਮੈਂ ਆਈ ਵਿਲ ਪ੍ਰੀਵੈਂਟ ਮੈ ਸੈਲਫ ਔਮ ਸ਼ੇਅਰਿੰਗ ਇਟ ਵਿਦ ਯੂ ਪਰ ਸਿਚੁਏਸ਼ਨ ਬਹੁਤ ਗ੍ਰਿਮ ਹੈ ਜੀ